ਸਤਿ ਸ਼੍ਰੀ ਅਕਾਲ, ਮੈਂ Hobby Dhaliwal। ਅੱਜ ਮੇਰੀ ਭਾਬੀ ਮਾਂ ਦੀ ਦੱਸੀ ਹੋਈ ਬਣਾ ਕੇ ਦਿਖਾਉਂਦੇ ਆ ਤੁਹਾਨੂੰ ਪੰਜੀਰੀ। 50-50 ਗ੍ਰਾਮ ਚਾਰੋਂ ਡਰਾਈ ਫਰੂਟਸ, ਪਿਸਤਾ, ਬਦਾਮ, ਕਾਜੂ ਤੇ ਅਖਰੋਟ। 50-50 ਗ੍ਰਾਮ ਚਿੱਟੇ ਤਿਲ, ਚਾਰੋਂ ਮਗਜ਼ ਤੇ ਖਸਖਸ। 100 ਗ੍ਰਾਮ ਸੌਗੀ, 100 ਗ੍ਰਾਮ ਸ਼ੱਕਰ, 125 ਗ੍ਰਾਮ ਘੀ। ਇਹਨਾਂ ਨੂੰ ਇੰਨਾ ਕੁ ਭੁੰਨੋ ਕਿ ਰੰਗ ਨਾ ਬਦਲੇ ਪਰ ਕੜਕ ਜ਼ਰੂਰ ਹੋ ਜਾਣ। ਖਸਖਸ, ਤਿਲ ਤੇ ਚਾਰੋਂ ਮਗਜ਼। ਇਹਨਾਂ ਨੂੰ ਅਲੱਗ-ਅਲੱਗ ਤਾਂ ਭੁੰਨਿਆ ਕਿਉਂਕਿ ਇਸ ਤੋਂ ਬਾਅਦ ਇਹ ਪੀਸਣੇ ਨੇ। ਆ ਗਈ ਵਾਰੀ ਵੇਸਣ। ਇਹ ਵੇਸਣ ਦੇ ਵਿੱਚ ਪਾ ਦਿੰਦੇ ਆਪਾਂ ਦੇਸੀ ਘੀ। ਵੇਸਣ ਹੋ ਗਿਆ ਜੀ ਗਰਮ ਤੇ ਵਿੱਚੇ ਪਾਤੀ ਆਪਾਂ ਸੌਗੀ। ਇਹ 'ਚ ਪਾਈ ਹੋਈ ਸੌਗੀ ਹਲਕੀ ਜਿਹੀ ਫੁੱਲ ਜੇਗੀ ਤਾਂ ਹਲਕਾ ਘਿਓ ਛੱਡਣ ਲੱਗ ਜਾਏਗਾ, ਤਾਂ ਸਮਝ ਲਿਓ ਕਿ ਸਾਡਾ ਵੇਸਣ ਤਿਆਰ ਹੈ। ਹੁਣ ਅਸੀਂ ਪਾਵਾਂਗੇ ਇਹਦੇ 'ਚ ਡਰਾਈ ਫਰੂਟਸ। ਬਣ ਗਈ ਪੰਜੀਰੀ। ਤੇ ਸਭ ਤੋਂ ਪਹਿਲਾਂ ਇਹ 'ਚ ਪਾਓ ਸ਼ੱਕਰ। ਇਹਨੂੰ ਠੰਡਾ ਹੋਣ ਤੱਕ ਹਿਲਾਉਂਦੇ ਰਹੋ। ਸਰ, ਪੰਜੀਰੀ ਤਿਆਰ। ਔਰ ਤੁਸੀਂ ਇਹਨੂੰ ਕਿਸੇ ਵੀ ਸੀਜ਼ਨ 'ਚ ਖਾ ਸਕਦੇ ਹੋ। ਵੇਸਣ ਵਾਲੀ ਪੰਜੀਰੀ ਹੈ। Let's taste.